ਲਓ ਜੀ ਫਰੈਂਡ, Excise Inspector ਦੀ ਸਾਰੇ ਕੈਂਡੀਡੇਟ ਵੇਟ ਕਰ ਰਹੇ ਸਨ। ਸੋਲਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਫੁੱਲ ਨੋਟੀਫਿਕੇਸ਼ਨ ਹੈ ਜਿਹੜਾ ਜਾਰੀ ਹੋਣਾ ਸੀਗਾ, ਪਰ ਪ੍ਰਬੰਧਕੀ ਕਾਰਨਾਂ ਕਰਕੇ ਇਹ ਜਿਹੜਾ ਨੋਟਿਸ ਹੈ ਉਹ ਜਾਰੀ ਨਹੀਂ ਕਰ ਦਿੱਤਾ ਗਿਆ। ਠੀਕ ਹੈ ਜੀ, ਤੇ ਜਦੋਂ ਵੀ ਨਵੀਂ ਡੇਟ ਆਉਂਦੀ ਹੈ, ਸਭ ਤੋਂ ਪਹਿਲਾਂ ਸੂਚਨਾ ਤੁਹਾਨੂੰ ਇਸੇ ਚੈਨਲ ਤੇ ਮਿਲੂਗੀ। ਆਪਦਾ ਜੁੜੇ ਰਹੋ ਪਲੀਜ਼। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਉਹ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਜੇਕਰ ਕਿਸੇ ਕਾਰਨ ਕਰਕੇ ਨੋਟੀਫਿਕੇਸ਼ਨ ਨਹੀਂ ਆਉਂਦਾ ਤਾਂ YouTube ਤੇ Info About All Government search ਕਰਕੇ ਤੁਸੀਂ ਵੀਡੀਓ ਸੈਕਸ਼ਨ 'ਚ ਚਲੇ ਜਾਣਾ, ਉੱਥੇ ਸਾਰੀਆਂ ਵੀਡੀਓਜ਼ ਆਪਣੀਆਂ ਪਈਆਂ ਮਿਲਣਗੀਆਂ। ਲਾਈਵ ਵਾਲੀਆਂ ਲਾਈਵ ਸੈਕਸ਼ਨ 'ਚ ਮਿਲਣਗੀਆਂ, ਵੀਡੀਓ ਵੀਡੀਓ ਸੈਕਸ਼ਨ 'ਚ ਆਫਲਾਈਨ ਵਾਲੀਆਂ ਮਿਲਣਗੀਆਂ। ਠੀਕ ਹੈ ਜੀ, ਪੀਡੀਐਫ ਫਾਈਲ ਲਈ ਟੈਲੀਗ੍ਰਾਮ ਚੈਨਲ ਦਾ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ ਨੂੰ ਸਾਰਿਆਂ ਨੇ ਜੁਆਇਨ ਕਰ ਲੈਣਾ। ਜੇਕਰ ਕੁਝ ਵੀ ਨਹੀਂ ਪਤਾ ਚੱਲਦਾ ਤਾਂ ਕਮੈਂਟ ਜ਼ਰੂਰ ਕਰ ਦਿਓ। ਜਲਦ ਹੀ ਅਪਡੇਟ ਹੈ ਜਿਹੜੀ ਉਹ ਆਉਣੀ ਹੈ ਤੇ ਬਾਈ ਤਰੀਕ ਨੂੰ ਜਿਨ੍ਹਾਂ ਦਾ ਐਗਜ਼ਾਮ ਹੈ, ਉਹ ਵੀ ਆਪਦੀ ਤਿਆਰੀ ਖਿੱਚ ਕੇ ਰੱਖੋ। ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਹੀ ਜਾਰੀ ਹੋਊਗਾ Excise Inspector ਵਾਲਾ। ਵੀਹ ਤਰੀਕ ਨੂੰ, ਯਾਨੀ ਕਿ ਕੱਲ ਨੂੰ ਤੁਹਾਨੂੰ ਜਿਹੜੇ ਲੋਕੇਸ਼ਨਸ ਨੇਗੀਆਂ ਉਹ ਪਤਾ ਲੱਗ ਜਾਣਗੀਆਂ। I think ਸਾਰਿਆਂ ਦਾ ਪੰਜਾਬ ਅਤੇ ਯੂਟੀ ਚੰਡੀਗੜ੍ਹ ਦੇ ਵਿੱਚ ਪੇਪਰ ਹੋਣਾ ਤੇ ਲੋਕੇਸ਼ਨ ਹੈ ਜਿਹੜੀ ਤੁਹਾਨੂੰ ਜਲਦੀ ਹੀ ਕੱਲ੍ਹ ਨੂੰ ਪਤਾ ਲੱਗ ਜਾਏਗੀ। ਇਸ ਲਈ ਦੁਬਾਰਾ ਫਿਰ ਦਸ ਵਜੇ ਕੱਲ੍ਹ ਨੂੰ ਤੁਸੀਂ ਪੀ ਟ੍ਰਿਪਲ ਐਸ ਬੋਰਡ ਦੀ ਵੈਬਸਾਈਟ ਹੈ ਜਿਹੜੀ ਉਹ ਚੈੱਕ ਕਰ ਲੈਣੀ ਹੈ। ਜੇਕਰ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਕਰ ਦਿਓ। ਜਿਨ੍ਹਾਂ ਦੇ ਐਪਲੀਕੇਸ਼ਨ ਫਾਰਮ ਦਾ ਨੰਬਰ ਨਹੀਂ ਪਤਾ, ਜੇਕਰ ਕਿਸੇ ਕੈਂਡੀਡੇਟ ਨੇ ਐਡਮਿਟ ਕਾਰਡ ਡਾਊਨਲੋਡ ਕਰਨਾ ਹੈ, ਉਹਨੂੰ ਐਪਲੀਕੇਸ਼ਨ ਫਾਰਮ ਨੰਬਰ ਨਹੀਂ ਪਤਾ, ਤਾਂ ਪਿਛਲੀ ਵੀਡੀਓ ਆਪਾਂ ਪਾਈ ਹੋਈ ਹੈ ਆਪਣੇ ਚੈਨਲ ਤੇ, ਵੀਡੀਓ ਸੈਕਸ਼ਨ 'ਚ ਜਾ ਕੇ ਐਪਲੀਕੇਸ਼ਨ ਨੰਬਰ ਫਾਈਂਡ ਆਊਟ ਕਰਨ ਵਾਲੀ ਉਹ ਵੀਡੀਓ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਹੋਰ ਅਪਡੇਟ ਨਾਲ ਜਲਦੀ ਹੀ ਆ ਜਾਵਾਂਗਾ ਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਤੇ ਹੋਰ ਅਪਡੇਟ ਨਾਲ ਹਾਜ਼ਰ ਹੁੰਨੇ ਆ ਜੀ, ਤਦ ਤੱਕ ਲਈ be safe, stay connected, bye bye.